ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime. ਸ਼੍ਰੀ ਅਨੰਦਪੁਰ ਸਾਹਿਬ ਦਾ ਮਾਣ ਇੱਕ ਵਾਰ ਫਿਰ ਵੱਧ ਗਿਆ ਹੈ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਦੋ ਨੌਜਵਾਨਾਂ ਨੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਦੱਸਣਾ ਚਾਹੁੰਦੇ ਹਾਂ ਕਿ 18 ਸਾਲ ਦੇ ਲੰਬੇ ਅਰਸੇ ਤੋਂ ਬਾਅਦ ਪੰਜਾਬ ਦੀ ਕਬੱਡੀ ਟੀਮ ਵੱਲੋਂ ਉੜੀਸਾ ਵਿਖੇ ਹੋਈਆਂ 71ਵੀਂ ਕਬੱਡੀ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਪੰਜਾਬ ਟੀਮ ਵੱਲੋਂ ਕਾਂਸੇ ਦਾ ਤਗਮਾ ਜਿੱਤ ਕੇ ਸੂਬੇ ਦਾ ਨਾਂ ਰੋਸ਼ਨ ਕੀਤਾ। ਤੇ ਇਸ ਤੋਂ ਵੱਡੀ ਮਾਣ ਵਾਲੀ ਗੱਲ ਸ਼੍ਰੀ anandpursahib ਵਾਸੀਆਂ ਦੇ ਲਈ ਹੈ, ਜਿੱਥੇ ਕਿ ਲੰਬੜਦਾਰ ਸੰਦੀਪ ਸਿੰਘ ਕਲੋਤਾ ਵੱਲੋਂ ਚਲਾਈ ਜਾ ਰਹੀ ਜਰਨੈਲ ਸਿੰਘ ਨਲੂਆ ਖੇਡ ਅਕੈਡਮੀ ਦੇ ਵਿੱਚ ਖੇਡਣ ਵਾਲੇ ਦੋ ਨੌਜਵਾਨ ਹਰਮਨ ਸਿੰਘ ਮੰਗੇਵਾਲ ਅਤੇ ਬਲਰਾਜ ਬਿੱਲਾ ਮੰਜੇੜ ਪੰਜਾਬ ਦੀ ਜੇਤੂ ਟੀਮ ਦਾ ਹਿੱਸਾ ਬਣੇ ਹਨ, ਜਿਸ ਦੇ ਨਾਲ ਸਮੁੱਚੇ ਇਲਾਕੇ ਦਾ ਨਾਮ ਰੋਸ਼ਨ ਹੋ ਗਿਆ ਹੈ। ਤੇ ਜਦੋਂ ਇਹ ਖਿਡਾਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਤ ਤੋਂ ਬਾਅਦ ਪਹੁੰਚਦੇ ਹਨ ਤਾਂ ਇਹਨਾਂ ਦਾ ਇਲਾਕਾ ਵਾਸੀਆਂ ਵੱਲੋਂ ਬੜਾ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਉੱਥੇ ਹੀ ਇਹਨਾਂ ਖਿਡਾਰੀਆਂ ਨੂੰ ਵਧਾਈ ਦੇਣ ਦਾ ਤਾਂਤਾ ਲਗਾਤਾਰ ਵੱਧ ਰਿਹਾ ਹੈ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਨੇ ਆ ਕਿ ਇਸ ਮੌਕੇ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਲੰਬੜਦਾਰ ਸੰਦੀਪ ਸਿੰਘ ਕਲੋਤਾ ਦਾ ਕੀ ਕਹਿਣਾ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
71ਵੀਆਂ ਨੈਸ਼ਨਲ ਗੇਮਾਂ ਹੋਈਆਂ ਉੜੀਸਾ ਵਿੱਚ, ਜਿਹ 'ਚ ਤਕਰੀਬਨ ਤਕਰੀਬਨ ਚਾਹੇ ਮਿਲਟਰੀ ਕਹਿ ਲਓ, ਚਾਹੇ ਨੇਵੀ ਕਹਿ ਲਓ, ਚਾਹੇ ਰੇਲਵੇ, ਚਾਹੇ ਸਰਵਿਸ, ਤੇ ਹਰ ਸਟੇਟਾਂ ਦੀਆਂ ਇਸ ਵਿੱਚ ਟੀਮਾਂ ਸੀ। ਇਹ ਨੈਸ਼ਨਲ ਸਟਾਈਲ ਕਬੱਡੀ 'ਚ ਸਾਡੇ ਦੇਸ਼ ਦਾ ਸਭ ਤੋਂ ਬੜਾ ਇਹ ਚੈਂਪੀਅਨਸ਼ਿਪ ਹੁੰਦੀ ਹੈ, ਜਿਹੜੀ ਸਾਲ 'ਚ ਇੱਕ ਵਾਰ ਹੁੰਦੀ ਹੈ। 71ਵੀਂ ਚੈਂਪੀਅਨਸ਼ਿਪ ਜਿਹੜੀ ਉੜੀਸਾ ਵਿਖੇ ਹੋਈ, ਜਿੱਥੇ ਪੰਜਾਬ ਦੀ ਟੀਮ ਨੇ 18 ਸਾਲ ਬਾਅਦ ਤੀਜੀ ਪੋਜੀਸ਼ਨ ਹਾਸਲ ਕੀਤੀ। ਅੱਜ ਤੋਂ 18 ਸਾਲ ਤੱਕ ਕੋਈ ਪੋਜੀਸ਼ਨ ਪੰਜਾਬ ਦੀ ਨਹੀਂ ਆਉਂਦੀ ਸੀ। ਇਹਨਾਂ ਨੌਜਵਾਨਾਂ ਨੇ ਹਰਮਨਜੀਤ ਸਿੰਘ ਪਿੰਡ ਮੰਗੇਵਾਲ, ਸਪੁੱਤਰ ਸਰਦਾਰ ਹਰਬੰਸ ਸਿੰਘ, ਜਿਨ੍ਹਾਂ ਦੀ ਕਬੱਡੀ ਨੂੰ ਇੱਕ ਬਹੁਤ ਵੱਡੀ ਦੇਣ ਰਹੀ ਹੈ। ਪਿਛਲੇ ਲਗਭਗ 20 ਸਾਲਾਂ ਤੋਂ ਸਰਦਾਰ ਹਰਬੰਸ ਸਿੰਘ ਹੋਰੀਂ ਕਬੱਡੀ ਦੀ ਟ੍ਰੇਨਿੰਗ ਦਿੰਦੇ ਆ, ਜਿਹਦਾ ਫਲ ਅੱਜ ਉਹਨਾਂ ਦੇ ਬੇਟੇ ਹਰਮਨਜੀਤ ਸਿੰਘ ਨੇ ਬਖੂਬੀ ਪੂਰਾ ਕੀਤਾ। ਅੱਜ ਦੇ ਇਹ ਜਿਹੜੇ ਮੈਡਲ ਹੈ ਦੋਹੇ, ਬਲਰਾਜ ਸਿੰਘ ਦਾ ਤੇ ਆਹ ਤੇ ਪੰਜਾਬ ਦਾ ਜਿਹੜਾ ਮੈਡਲ ਹੈ, ਉਹਨਾਂ ਨੂੰ ਅਸੀਂ ਸਮਰਪਿਤ ਕਰਦੇ ਸਰਦਾਰ ਹਰਬੰਸ ਸਿੰਘ ਨੂੰ। ਦੂਜਾ ਸਰਦਾਰ ਬਲਰਾਜ ਸਿੰਘ ਬਿੱਲਾ ਪਿੰਡ ਮਜੇਠ ਸ੍ਰੀ ਕੀਰਤਪੁਰ ਸਾਹਿਬ ਤੋਂ, ਜਿਨ੍ਹਾਂ ਦੇ ਫਾਦਰ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ, ਜਿਹੜੇ ਪੰਜਾਬ police ਥਾਣੇਦਾਰ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ, ਕਿਉਂਕਿ ਇਹਨਾਂ ਨੂੰ ਪਲੇਅਰ ਬਣਾਉਣ 'ਚ ਜਿੱਥੇ ਕੋਚਾਂ ਦਾ ਜਾਂ ਹੋਰ ਦਾ ਸਭ ਤੋਂ ਪਹਿਲਾਂ ਮੁੱਢਲਾ ਇਹਨਾਂ ਦੇ ਮਾਂ-ਬਾਪ ਦਾ ਸਹਿਯੋਗ ਹੁੰਦਾ, ਫਿਰ ਸਕੂਲਾਂ ਕਾਲਜਾਂ ਦਾ, ਉਸ ਤੋਂ ਬਾਅਦ ਇਹਨਾਂ ਦੇ ਕੋਚ ਮਨੀਸ਼ ਕੁਮਾਰ, ਹੋਰ ਸਾਰਿਆਂ ਨੇ, ਇਹਨਾਂ ਦੇ ਯਾਰਾਂ ਦੋਸਤਾਂ ਨੇ, ਇੱਥੇ ਚਿਰਾਗ ਹੋਰੀਂ ਖੜੇ ਆ, ਜੱਸੀ ਹੋਰੀਂ ਖੜੇ ਆ, ਦੀਪੇ ਹੋਰੀਂ, ਮਤਲਬ ਜਿੰਨੀ ਵੀ ਇਹਨਾਂ ਦੀ ਟੀਮ ਹੈ, ਇਹ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਜਿਹੜਾ ਇਹ ਮੈਡਲ ਆਇਆ ਹੈ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਅਪੀਲ ਕਰਦਾ, ਕਿਉਂਕਿ 18 ਸਾਲ ਬਾਅਦ ਮੈਡਲ ਆਇਆ, ਸਾਡੇ ਇਲਾਕੇ ਦੇ ਦੋ ਬੱਚੇ ਨੇ, ਦੋਹਾਂ ਨੂੰ ਕੋਈ ਚੰਗੀ ਜਗ੍ਹਾ ਪੰਜਾਬ ਸਰਕਾਰ ਇੱਕ ਸਰਕਾਰੀ ਜੋਬ ਦੇਵੇ। ਇਹਨਾਂ ਨੇ ਮੈਡਲ ਤਾਂ ਹੋਰ ਅੱਗੇ ਤੋਂ ਅੱਗੇ ਇਹਨਾਂ ਨੇ ਵੱਧਦੇ ਹੀ ਜਾਣਾ ਹੈ, ਬਸ ਸਰਕਾਰਾਂ ਇਹਨਾਂ ਨੂੰ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।